ਆਹ ਤਿਉਹਾਰ ਦੇ ਵੇਲੇ ਤਾਂ ਜੀ ਸਾਡੀ ਖੁਸ਼ੀ ਦੂਣ ਛੁਆਏ ਹੋ ਜਾਂਦੀ ਹੈਗੀ, ਕਿਉਂਕਿ ਫਸਲਾਂ ਪੱਕ ਚੁੱਕੀਆਂ ਨੇ ਜੀ ਸਾਡੀਆਂ ਖੇਤਾਂ ਦੇ ਵਿੱਚ ਤੇ ਤਿਉਹਾਰ ਆ ਰਹੇ ਨੇ। ਅਸੀਂ ਉਹਦੇ ਅੱਗੇ ਅਰਦਾਸ ਕਰਦੇ ਹਾਂ ਕਿ ਸਾਰਿਆਂ ਦੀਆਂ ਫਸਲਾਂ ਬਹੁਤ ਵਧੀਆ ਰਹਿਣ ਤੇ ਵਿਸਾਖੀ ਦਾ ਤਿਉਹਾਰ ਅਸੀਂ ਧੂਮ-ਧਾਮ ਦੇ ਨਾਲ ਮਨਾਈਏ ਜੀ।
ਸੋਨੇ ਰੰਗੀ ਫਸਲ, ਜੋ ਕਿਸਾਨਾਂ ਨੂੰ ਸੋਹਣੇ ਭਵਿੱਖ ਦੇ ਸੁਪਨੇ ਦਿਖਾਉਂਦੀ ਹੈ, ਇਸੇ ਲਈ ਤਾਂ ਕਿਸਾਨ ਖੇਤਾਂ 'ਚ ਭੰਗੜੇ ਪਾਉਂਦੇ ਨੇ, ਵਿਸਾਖੀ ਮਨਾਉਂਦੇ ਨੇ, ਖੁਸ਼ੀ ਵਿੱਚ ਕਹਿੰਦੇ ਨੇ, ਫਸਲਾਂ ਦੀ ਮੁੱਕ ਗਈ ਰਾਖੀ, ਜੱਟਾ ਆਈ ਵਿਸਾਖੀ। ਭਾਵੇਂ ਹੁਣ ਪਹਿਲਾਂ ਵਾਂਗ ਕਿਸਾਨਾਂ ਦੇ ਚਿਹਰੇ ਤੇ ਮੁਸਕਾਨ ਤਾਂ ਨਹੀਂ ਰਹੀ, ਪਰ ਕਿਸਾਨ ਵਿਸਾਖੀ ਵਾਲੇ ਦਿਨ ਚਾਅ ਜ਼ਰੂਰ ਕਰਦੇ ਨੇ। ਇਹ ਤਸਵੀਰਾਂ ਸੰਗਰੂਰ ਦੀਆਂ ਨੇ। ਖੇਤਾਂ ਵਿੱਚ ਭੰਗੜੇ ਪੈ ਰਹੇ ਨੇ, ਰਿਵਾਇਤੀ ਪਹਿਰਾਵਾ, ਸੋਹਣਾ ਹਾਰ ਸ਼ਿੰਗਾਰ, ਬੋਲੀਆਂ ਪਾ ਰਹੇ ਨੌਜਵਾਨ, ਸ਼ੁਰੂਆਤ ਰੱਬ ਦੇ ਨਾਂ ਤੋਂ ਕਰਦੇ ਨੇ।
ਰੱਬ ਸੱਚੇ ਨੂੰ ਜਿਸਨੇ ਰਿਜ਼ਕ ਬਚਾਇਆ, ਫੇਰ ਸਿਮਰਾਂ ਗੁਰੂ ਨਾਨਕ ਦੇਵ ਨੂੰ ਜਿਹਨੇ ਬਾਣੀ ਦਾ ਸੋਮਾ, ਬਈ ਬਾਣੀ ਦਾ ਸੋਮਾ ਲਾਇਆ, ਨੌਵੇਂ ਪਾਤਸ਼ਾਹ ਨੂੰ ਸੀਸ ਨਵਾਵਾਂ, ਹਿੰਦੂਆਂ ਧਰਮ ਬਚਾਇਆ, ਦਸਵੇਂ ਪਿਤਾ ਨੂੰ ਫਤਿਹ ਬੁਲਾਵਾਂ, ਉਹ ਖਾਲਸਾ ਪੰਥ ਸਜਾਇਆ, ਸਾਪੇ ਵਾਲਿਆ ਬਣ ਜਾ ਨਵਾਇਆ, ਆਪਣੇ ਸਤਿਗੁਰ ਦੇ ਚਰਨੀ ਸੀਸ ਨਵਾਇਆ ਹੈ, ਆਪਣੇ ਸਤਿਗੁਰ ਦੇ ਚਰਨੀ ਸੀਸ ਨਵਾਇਆ ਵੀ ਆਪਣੇ ਸਤਿਗੁਰ ਦੇ।
ਵਿਸਾਖੀ ਦੀ ਧਾਰਮਿਕ ਮਹੱਤਤਾ ਤਾਂ ਹੈ ਹੀ, ਪਰ ਸੱਭਿਆਚਾਰਕ ਪੱਖੋਂ ਵੀ ਵਿਸਾਖੀ ਕਿਸਾਨ ਭਾਈਚਾਰੇ ਲਈ ਅਹਿਮ ਹੈ। ਫਸਲ ਵੇਚ ਵੱਟ ਕਿਸਾਨ ਆਪਣੇ ਪਰਿਵਾਰ ਦੇ ਲਾਂਭੇ ਲਾਉਣ ਦੀ ਕੋਸ਼ਿਸ਼ ਕਰਦੇ ਨੇ, ਜਿਨ੍ਹਾਂ ਨੂੰ ਲੋਕ ਗੀਤ ਅਤੇ ਬੋਲੀਆਂ ਵਿੱਚ ਪਰੋਇਆ ਹੋਇਆ ਹੈ।
ਮੱਤ ਜੱਟਾਂ ਦੀ ਮਾਰੀ ਲੌਂਗ ਦੀ ਕੀ ਗੱਲ ਕਰਦੀ, ਤੈਨੂੰ ਸੋਨੇ 'ਚ ਮੜਾ ਦਿਆਂ ਸਾਰੀ ਛਾਪੇ ਵਾਲੇ ਨੂੰ। ਓਏ ਦੀ ਗੱਲ ਕਰਾਣੀ ਨੀ ਲੌਂਗ ਕਰਾ ਦੂੰਗਾ, ਵੇਚ ਲੈਣ ਦੇ ਹਾੜੀ ਲੌਂਗ ਕਰਾ ਦੂੰਗਾ, ਬਈ ਵੇਚ ਲੈਣ ਦੇ ਹਾੜੀ ਲੌਂਗ।
ਆਹ ਤਿਉਹਾਰ ਦੇ ਵੇਲੇ ਤਾਂ ਜੀ ਸਾਡੀ ਖੁਸ਼ੀ ਦੂਣ ਛੁਆਏ ਹੋ ਜਾਂਦੀ ਹੈਗੀ, ਕਿਉਂਕਿ ਫਸਲਾਂ ਪੱਕ ਚੁੱਕੀਆਂ ਨੇ ਜੀ ਸਾਡੀਆਂ ਖੇਤਾਂ ਦੇ ਵਿੱਚ ਤੇ ਤਿਉਹਾਰ ਆ ਰਹੇ ਨੇ। ਅਸੀਂ ਬੱਚਿਆਂ ਦੀਆਂ ਫੀਸਾਂ ਭਰਾਂਗੇ ਜੀ, ਇੰਜੋਏ ਕਰਾਂਗੇ ਇਸ ਮੌਕੇ ਦੇ ਵਿੱਚ। ਤੇ ਜਦੋਂ ਅਸੀਂ ਫਸਲਾਂ ਕੱਟਦੇ ਹਾਂ ਜੀ, ਅਸੀਂ ਇੱਕ ਦੂਜੇ ਦੇ ਵੱਲ ਉਹੀ ਦੇਖ ਕੇ ਸ਼ਰਮਾ ਜਾਂਦੇ ਹੈਗੇ ਜਾਂ ਸਮਾਈਲਾਂ ਫੇਸ ਕਰਦੇ ਹੈਗੇ। ਕਿਉਂ ਸਾਨੂੰ ਐਂ ਹੁੰਦਾ ਜੀ ਪੈਸੇ ਆਉਣ ਵਾਲੇ ਨੇ। ਅੱਜ ਕੱਲ੍ਹ ਮਹਿੰਗਾਈ ਦੇ ਸਮੇਂ ਦੇ ਵਿੱਚ ਤੁਹਾਨੂੰ ਪਤਾ ਜੀ ਪੈਸੇ ਦੇ ਬਿਨਾਂ ਕੁਝ ਵੀ ਹੈ ਨਹੀਂ ਗਾ। ਅਤੇ ਜਦ ਇਹ ਦਿਨ ਹੁੰਦੇ ਨੇ ਤਾਂ ਸਾਨੂੰ ਐਂ ਹੁੰਦਾ ਵੀ ਸਾਡੀ ਮੁੱਠੀ ਦੇ ਵਿੱਚ ਪੈਸੇ ਆ ਗਏ। ਬਾਕੀ ਦੇਣ ਵਾਲਾ ਵਾਹਿਗੁਰੂ ਹੈ ਜੀ, ਅਸੀਂ ਉਹਦੇ ਅੱਗੇ ਅਰਦਾਸ ਕਰਦੇ ਹਾਂ ਕਿ ਸਾਰਿਆਂ ਦੀਆਂ ਫਸਲਾਂ ਬਹੁਤ ਵਧੀਆ ਰਹਿਣ ਅਤੇ ਵਿਸਾਖੀ ਦਾ ਤਿਉਹਾਰ ਅਸੀਂ ਧੂਮ-ਧਾਮ ਦੇ ਨਾਲ ਮਨਾਈਏ।
ਜਿਹੜਾ ਕਿਸਾਨ ਆ ਉਹ ਖੇਤੀ 'ਤੇ ਨਿਰਭਰ ਆ। ਸਾਡੇ ਦੇਸ਼ 'ਚ ਕਣਕ ਅਤੇ ਚੌਲ ਹੁੰਦੇ ਆ। ਹੁਣ ਵਿਸਾਖੀ ਦਾ ਤਿਉਹਾਰ ਆ ਅਤੇ ਕਣਕ ਦੀ ਜਿਹੜੀ ਵਾਢੀ ਆ ਉਹ ਸਟਾਰਟ ਹੋਣ ਜਾ ਰਹੀ ਆ। ਜਿਹੜੇ ਆਪਣੇ ਕਿਸਾਨ ਆਉਂਦੇ ਆ, ਰੱਬ ਦਾ ਨਾਂ ਲੈ ਕੇ ਵਿਸਾਖੀ ਦੇ ਤਿਉਹਾਰ 'ਤੇ ਵਾਢੀ ਕਰਦੇ ਆ, ਦਾਤੀ ਧਰਦੇ ਆ ਅਤੇ ਸਾਰਿਆਂ ਲਈ ਖੁਸ਼ੀ ਵਾਲੀ ਗੱਲ ਹੁੰਦੀ ਆ। ਪੈਸੇ ਵੀ ਆਉਣੇ ਆ ਅਤੇ ਜ਼ਿੰਦਗੀ ਜਿਉਣ ਦਾ ਸਵਾਦ ਵੀ ਆਉਣਾ।